ਇਹ ਦੇਖੋ ਜੀ, ਤੁਸੀਂ ਦੇਖ ਲਿਆ, ਇਹਦੇ ਤੇ ਮਿਲੀਅਨ ਦੇ ਉੱਤੇ ਮਾਈਲ ਨੇ ਇਸ ਟਰੱਕ ਦੇ ਉੱਤੇ, ਤੇ ਇਹ ਟਰੱਕ ਦਾ ਹੁਣ ਡੀਪੀਐਫ ਕਲੀਨ ਹੋ ਗਿਆ। ਜੇ ਤੁਸੀਂ ਇੱਧਰ ਆ ਕੇ ਦੇਖੋਗੇ, ਇਹ ਦੋ ਸੌ ਪੰਜਾਹ ਲਿਖਿਆ ਸੀ, ਇਹ ਹੁਣ ਜਿਹੜਾ ਇੱਕ ਲਿਖਿਆ ਤੇ ਇਹ ਵੀ ਬਿਲਕੁਲ ਹੀ ਸਾਫ਼ ਹੋ ਗਿਆ। ਪਹਿਲਾਂ ਕਾਲਾ ਜਿਹਾ ਸੀਗਾ। ਸਾਡੇ ਜੀ ਰਿਕਾਰਡ ਟੁੱਟਦੇ ਜਾ ਰਹੇ ਨੇ। ਹੁਣ ਸਾਡੇ ਕੋਲ ਹੋਰ ਟਰੱਕ ਆਏ ਨੇ। ਲਾਸਟ ਟਾਈਮ ਅਸੀਂ ਕੀਤਾ ਸੀ ਸੱਤਰ ਪਰਸੈਂਟ, ਅੱਸੀ ਪਰਸੈਂਟ, ਸੌ ਪਰਸੈਂਟ, ਫਿਰ ਅਸੀਂ ਇੱਕ ਵਾਰੀ ਕੀਤਾ ਦੋ ਸੌ ਅਠਾਈ ਪਰਸੈਂਟ। ਅੱਜ ਦਾ ਰਿਕਾਰਡ ਜਿਹੜਾ ਹੈਗਾ ਉਹ ਦੋ ਸੌ ਪੰਜਾਹ ਪਰਸੈਂਟ ਫਿਲ ਆਇਆ ਸਾਡੇ ਕੋਲ ਸੂਟ ਲੈਵਲ। ਇਹ ਦੇਖੋ ਜੀ, ਦੋ ਸੌ ਪੰਜਾਹ ਪਰਸੈਂਟ ਆਇਆ ਤੇ ਇਹ ਬਿਲਕੁਲ ਬਲੈਕ ਹੋਇਆ ਪਿਆ। ਤੇ ਹੁਣ ਅਸੀਂ ਇਹਦਾ ਪ੍ਰੋਸੈਸ ਜਿਹੜਾ ਸ਼ੁਰੂ ਕਰ ਦਿੱਤਾ। ਇੰਜਨ ਦੀ ਲਾਈਟ ਆਉਂਦੀ ਸੀ ਬਾਰ-ਬਾਰ ਤੇ ਚੱਲ ਜਾਂਦੀ ਸੀ। ਅਸੀਂ ਇਹਦਾ ਪ੍ਰੋਸੈਸ ਸ਼ੁਰੂ ਕਰ ਦਿੱਤਾ। ਹੁਣ ਇਹ ਟਰੱਕ ਜਿਹੜਾ ਹੈ ਇਹ ਰੈਡੀ ਆ, ਕੈਮੀਕਲ ਲੱਗ ਗਿਆ ਇਹਨੂੰ ਤੇ ਆਲਰੇਡੀ ਇਹ ਟਰੱਕ ਰੈਡੀ ਹੈ। ਤੇ ਅਸੀਂ ਹੁਣ ਰੀਜਨ ਲਾਉਣ ਲੱਗੇ ਹਾਂ ਤੇ ਰੀਜਨ ਲਾ ਕੇ ਜਿਹੜਾ ਪਹਿਲਾਂ ਅਸੀਂ ਜਿਹੜਾ ਪ੍ਰੋਸੈਸ ਕੀਤਾ ਸੀ ਇਹਦਾ ਫਿਲਟਰ ਤੇ ਉਹਦੇ ਪਿੱਛੇ ਜਿਹੜਾ ਐਸ ਸੀ ਆਰ ਸਿਸਟਮ ਹੈ, ਉਹਨੂੰ ਫਲੱਡ ਕਰ ਦਿੱਤਾ ਸੀ ਬਲਾਸਟ ਨਾਲ, ਫਿਰ ਉਹਦੇ ਨਾਲ ਕਲੀਨਰ ਨਾਲ। ਹੁਣ ਜਿਹੜਾ ਅਸੀਂ ਇਹਦਾ ਰੀਜਨ ਲਾਉਣ ਲੱਗੇ ਹਾਂ ਤੇ ਤੁਹਾਨੂੰ ਇਹਦੇ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਲੈਵਲ ਆਇਆ। ਪਰ ਮੈਂ ਕਹਿਣਾ ਚਾਹ ਰਿਹਾ ਸੀ ਕਿ ਇਹਨਾਂ ਦੀ ਇੰਜਨ ਲਾਈਟ ਬਾਰ-ਬਾਰ ਆ ਰਹੀ ਸੀ, ਜਦੋਂ ਇਹ ਸਮਝੇ ਕਿ ਸੈਂਸਰ ਦਾ ਪ੍ਰੋਬਲਮ, ਪਰ ਜਦੋਂ ਉਹਦਾ ਪ੍ਰੋਸੈਸ ਚੈੱਕ ਕੀਤਾ ਤਾਂ ਸੈਂਸਰ ਨਹੀਂ ਸੀਗਾ, ਉਹਦਾ ਜਿਹੜਾ ਡੀਪੀਐਫ ਫਿਲਟਰ ਆ ਉਹ ਦੋ ਸੌ ਪੰਜਾਹ ਪਰਸੈਂਟ ਭਰਿਆ ਪਿਆ। ਤਾਰਿਕ ਭਾਈ ਆਏ ਨੇ ਜੀ, ਇਹਨਾਂ ਦਾ ਟਰੱਕ ਆ ਜਿਹਦੇ 'ਚ ਅਸਾਂ ਇਹ ਡੀਐਫਪੀਐਫ ਕਲੀਨ ਕਰਨਾ।
ਹਾਂ,
ਤੇ ਤਾਰਿਕ ਭਾਈ, ਕਿੱਦਾਂ ਟਰੱਕ ਕੀ ਦੱਸ ਰਿਹਾ?
ਇਹ Truck ਦੇ ਵਿੱਚ ਪ੍ਰੋਬਲਮ ਉਹਦੀ ਆ ਰਹੀ ਸੀ ਆਪਣਾ ਲਾਈਟ ਉਹਦੀ ਡੈਫ ਦੇ ਫਿਲਟਰ ਦੀ। ਉਹ Filter ਮੈਕਸ ਹੋ ਚੁੱਕਿਆ ਸੀ ਤੇ ਉਹ ਸਾਫ਼ ਕਰਾਇਆ। ਤਾਂ ਮੇਰੇ ਖਿਆਲ ਜਿਹੜੀ ਤੁਸੀਂ ਨਵੀਂ ਮਸ਼ੀਨ ਲਾਈ ਹੈ, ਫਿਲਟਰ ਖੋਲ੍ਹਣ ਦੀ ਲੋੜ ਨਹੀਂ ਪਈ, ਉੱਦਾਂ ਹੀ ਹੁੱਕ ਅਪ ਕਰਕੇ ਮਸ਼ੀਨ ਨਾਲ ਫਲੂਇਡ ਦੇ ਨਾਲ ਹੀ ਕਲੀਨ ਹੋ ਗਿਆ। ਹੁਣ ਚਲਾ ਕੇ ਆਪਾਂ ਦੇਖਾਂਗੇ ਕਿ ਕਿਵੇਂ ਚੱਲਦਾ, ਲੇਕਿਨ ਉੱਦਾਂ ਨੰਬਰ ਸਾਰੇ ਗੁੱਡ ਆ।
ਪਹਿਲਾਂ ਕਿੰਨੇ ਨੰਬਰ ਸੀ ਜਦੋਂ ਤੁਸੀਂ ਆਏ ਸੀ ਜੀ?
ਆ ਉਹ ਦੋ ਸੌ ਪੰਜਾਹ ਪਰਸੈਂਟ ਸੀ, ਯਾਨੀ ਸੌ ਤੋਂ ਵੀ ਦੋ ਸੌ ਪੰਜਾਹ ਪਰਸੈਂਟ ਸੀ।
ਦੋ ਸੌ ਪੰਜਾਹ ਪਰਸੈਂਟ। ਪਚੱਤਰ ਤੇ ਲੋਕੀ ਜਿਹੜੇ ਹੱਥ ਖੜੇ ਕਰਦੇ ਨੇ, ਭਾਈ ਨੇ ਦੋ ਸੌ ਪੰਜਾਹ ਤੇ ਚਲਾ ਲਿਆ।
ਹੱਥ ਕਰੇਗਾ। ਹਾਂ, ਉਹ ਦੋ ਸੌ ਪੰਜਾਹ ਤੱਕ ਚੱਲਦਾ ਰਿਹਾ। ਉਹ ਵੀ ਪਤਾ ਲੱਗਿਆ ਹੁਣ ਆ ਕੇ ਜਦੋਂ ਲਾਈਟਾਂ ਆਈਆਂ ਤਾਂ ਕੰਪਿਊਟਰ ਹੁੱਕਅਪ ਕੀਤਾ।
ਲਾਈਟਾਂ ਆਈਆਂ ਤੇ ਹੁਣ ਜ਼ੀਰੋ ਹੋ ਗਿਆ, ਆਲਮੋਸਟ ਇੱਕ ਹੋ ਗਿਆ
ਹੁਣ ਜ਼ੀਰੋ, ਹੁਣ ਜ਼ੀਰੋ, ਹਾਂ, ਹੁਣ ਜ਼ੀਰੋ ਤੇ ਖੜਾ।
ਜੀ। ਸੇਮ ਸਿਸਟਮ ਪਹਿਲਾਂ ਆਇਆ ਸੀ, ਇੱਕ ਭਾਜੀ ਆਇਆ ਸੀ ਦੋ ਸੌ ਅਠਾਈ ਡਾਲਰ, ਸੌਰੀ ਦੋ ਸੌ ਅਠਾਈ ਪਰਸੈਂਟ ਕਰਾ ਕੇ ਆਏ ਸੀ ਤੇ ਉਹਨਾਂ ਨੂੰ ਰਸਤੇ 'ਚ ਡੀਪੀਐਫ ਫਿਲਟਰ ਚੇਂਜ ਕਰਨ ਦਾ ਕੋਟ ਮਿਲਿਆ ਸੀ ਪੰਜ ਹਜ਼ਾਰ ਡਾਲਰ।
ਹਾਂ, ਠੀਕ। ਪੰਜ ਹਜ਼ਾਰ ਦਾ, ਹਾਂ, ਇੰਨੇ ਦਾ ਜੇ ਤੁਸੀਂ ਕਰਾਉਂਦੇ ਹੋ ਰਾਹ ਦੇ ਵਿੱਚ ਤਾਂ ਡੀਲਰ ਤਾਂ ਬਹੁਤ ਜ਼ਿਆਦਾ ਪੈਸੇ ਚਾਰਜ ਕਰਦੇ ਆ, ਤੇ ਜਿਹੜੀ ਹਜ਼ਾਰ ਵਾਲੀ ਜਾਬ ਜਿਹੜੀ ਆ, ਉਹ ਤਿੰਨ ਚਾਰ ਗੁਣਾ ਜ਼ਿਆਦਾ ਪੈਸੇ ਚਾਰਜ ਕਰਦੇ ਆ।
ਜੀ ਬਿਲਕੁਲ, ਜੀ ਬਿਲਕੁਲ। ਚਲੋ ਜੀ, ਬਿਸਮਿਲ੍ਲਾ ਕਰਕੇ ਦੇਖੋ ਹੁਣ ਕਿਸ ਤਰ੍ਹਾਂ ਹੁੰਦਾ ਤੇ ਇਨਸ਼ਾਅੱਲਾ।
ਹਾਂ, ਇਨਸ਼ਾਅੱਲਾ ਫਿਰ ਠੀਕ ਆ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ। ਇਹ ਦੇਖੋ ਜੀ, ਤੁਸੀਂ ਦੇਖ ਲਿਆ, ਇਹਦੇ ਤੇ ਮਿਲੀਅਨ ਦੇ ਉੱਤੇ ਮਾਈਲ ਨੇ ਇਸ ਟਰੱਕ ਦੇ ਉੱਤੇ, ਤੇ ਇਹ ਟਰੱਕ ਦਾ ਹੁਣ ਡੀਪੀਐਫ ਕਲੀਨ ਹੋ ਗਿਆ। ਜੇ ਤੁਸੀਂ ਇੱਧਰ ਆ ਕੇ ਦੇਖੋਗੇ, ਇਹ ਆ ਜਾਓ ਜੀ, ਇਹ ਦੋ ਸੌ ਪੰਜਾਹ ਲਿਖਿਆ ਸੀ, ਇਹ ਹੁਣ ਜਿਹੜਾ ਇੱਕ ਲਿਖਿਆ ਤੇ ਇਹ ਵੀ ਬਿਲਕੁਲ ਹੀ ਸਾਫ਼ ਹੋ ਗਿਆ, ਪਹਿਲਾਂ ਕਾਲਾ ਜਿਹਾ ਸੀਗਾ। ਤੇ U S A D P F clean ਵਾਸਤੇ ਮਾਈਲਾਂ ਦਾ ਪ੍ਰੋਬਲਮ ਨਹੀਂ ਹੈਗਾ। ਸਭ ਤੋਂ ਇੰਪੋਰਟੈਂਟ ਹੈ ਤੁਸੀਂ ਆਪਣੀ ਬਣਾਓ appointment, U S A D P F clean ਤੇ ਆਓ। ਸਾਡੀ ਲੋਕੇਸ਼ਨਾਂ ਕੈਨੇਡਾ 'ਚ ਵੀ ਹੈਗੀਆਂ, California ਵੀ ਹੈਗਾ, ਇੰਡੀਅਨਐਪਲਸ ਵੀ ਹੈ। ਜੇ ਤੁਸੀਂ ਆਪਣੀ ਲੋਕੇਸ਼ਨ ਖੋਲ੍ਹਣਾ ਚਾਹ ਰਹੇ ਹੋ, ਸਾਨੂੰ ਕਾਲ ਕਰ ਦਿਓ, ਅਸੀਂ ਤੁਹਾਨੂੰ ਜਿਹੜਾ ਪੂਰਾ ਸਿਸਟਮ ਸਮਝਾਵਾਂਗੇ ਵੀ, ਟੀਚ ਵੀ ਕਰਾਂਗੇ ਤੇ ਤੁਹਾਡੀ ਹੈਲਪ ਵੀ ਕਰਾਂਗੇ ਬਿਜ਼ਨਸ ਸੈਟਅਪ ਕਰਨ ਨੂੰ। ਬਾਕੀ ਤੁਸੀਂ ਦੇਖ ਸਕਦੇ ਹੋ ਕਿ ਇਹਦਾ ਜਿਹੜਾ ਡੀ ਪੀ ਐਫ ਕਲੀਨ ਹੋ ਗਿਆ ਹੁਣ ਲੈਸ ਦੈਨ ਥ੍ਰੀ ਆਵਰ, ਤੇ ਭਾਜੀ ਜਿਹੜੇ ਨੇ ਉਹ ਆਲਰੇਡੀ ਰੈਡੀ ਨੇ ਕੰਮ ਤੇ ਜਾਣ ਵਾਸਤੇ। ਕੋਈ ਕੁਐਸਚਨ ਹੋਏ, ਕੋਈ ਆਨਸਰ ਹੋਏ, ਤੁਸੀਂ U S A D P F clean check ਕਰ ਸਕਦੇ ਹੋ ਜਾਂ ਸਾਨੂੰ ਤੁਸੀਂ ਕਾਲ ਕਰ ਸਕਦੇ ਹੋ ਇੱਕ ਅੱਠ ਤਿੰਨ ਤਿੰਨ ਪੰਜ ਚਾਰ ਛੇ ਚਾਰ ਦੋ ਚਾਰ ਸੱਤ। ਦੁਬਾਰਾ ਰਿਪੀਟ ਕਰ ਰਿਹਾ, ਇੱਕ ਅੱਠ ਤਿੰਨ ਤਿੰਨ ਪੰਜ ਚਾਰ ਛੇ ਚਾਰ ਦੋ ਚਾਰ ਸੱਤ। Thank you.
ਹਾਂਜੀ, ਆਪਾਂ ਇੱਥੇ ਖੜ੍ਹੇ ਹਾਂ ਬੇਕਰਫੀਲਡ ਇੱਕ ਦੋ ਅੱਠ ਜ਼ੀਰੋ ਅੱਠ ਸਨੋ ਰੋਡ 'ਤੇ। ਆਪਣਾ ਮੈਨ ਟਰਾਂਸਪੋਰਟ ਦੀ ਯਾਰਡ ਆ, ਨਾਲੇ ਆਪਣਾ U S A truck service ਵਾਲਿਆਂ ਦੀ ਯਾਰਡ ਆ। ਨਵੇਂ ਟਰੱਕ ਖੜ੍ਹੇ ਆ ਸਾਹਮਣੇ, ਦੇਖਦੇ ਪਏ ਆ। ਤਾਂ ਟਰੱਕ ਵੀ ਨਵੇਂ ਆ, ਵਧੀਆ। ਤਾਂ ਉੱਦਾਂ ਜਿੰਨੇ ਵੀ ਲੋਕਾਂ ਨੇ ਆਪਣੇ ਇੱਥੋਂ ਟਰੱਕ ਲਏ ਆ, ਸਾਰਿਆਂ ਦਾ ਐਕਸਪੀਰੀਅੰਸ ਗੁੱਡ ਹੀ ਹੋਇਆ। ਤੇ ਆ ਕੇ ਆਪਣਾ ਦੇਖੋ, ਤੇ ਜਿਹੜੇ ਟਰੱਕ ਜਿਹਨਾਂ ਬਾਏ ਕਰਨੇ ਆ ਯੂਜ਼ ਟਰੱਕ, ਤਾਂ ਬਾਕੀ ਆਪਣੇ ਆਪਣੇ ਭਾਈ ਸਾਹਿਬ ਨੇ ਡੀ ਪੀ ਐਫ ਕਰਾਉਣਾ ਜਾਂ ਹੋਰ ਕੋਈ ਰਿਪੇਅਰ ਦਾ ਕੰਮ ਕਰਾਉਣਾ, ਜੋ ਵੀ ਹੈ, ਸਾਰੀ ਸਰਵਿਸਿਜ਼ ਅਵੇਲੇਬਲ ਨੇ ਇੱਥੇ।
D P F ਕਰਾਉਣੀ ਹੋਏ, ਫਾਈਨਾਂਸ, ਟਰੱਕਾਂ ਦਾ ਫਾਈਨਾਂਸ ਜੀ। ਜੀ ਬਿਲਕੁਲ, ਤੇ ਬੇਕਰਫੀਲਡ ਵੀ, ਉਹਦੇ ਬਾਅਦ ਆਪਣੇ ਫੌਂਟਾਨਾ ਲੋਕੇਸ਼ਨ ਵੀ, ਉਹਦੇ ਬਾਅਦ ਆਪਣੇ ਕੋਲ ਇੰਡੀਅਨਐਪਲਸ ਲੋਕੇਸ਼ਨ ਆ, ਫਿਰ ਆਪਣੀ ਲੋਕੇਸ਼ਨ ਹੈਗੀ ਕੈਲਗਰੀ, ਅਲਬਰਟਾ, ਬੀ ਸੀ, ਉਹਦੇ ਬਾਅਦ ਵਿਨੀਪੈਗ, ਉਹਦੇ ਬਾਅਦ ਆਪਣੀ ਲੋਕੇਸ਼ਨ ਹੈ ਟੋਰਾਂਟੋ, ਜੀ ਟੀ ਏ, ਮਿਸੀਸਾਗਾ, ਤੇ ਜਿਹੜੀ ਵੀ ਜਗ੍ਹਾ ਤੁਸੀਂ ਕਰਨਾ।
ਹਾਂ, ਠੀਕ ਹੈ। ਹਾਂ, ਸਾਰੇ ਨਾਰਥ ਅਮਰੀਕਾ 'ਚ।
ਜੀ ਬਿਲਕੁਲ, ਤੁਸੀਂ ਸਾਨੂੰ ਕਾਲ ਕਰ ਲਓ, ਫੋਨ ਨੰਬਰ ਤੁਹਾਨੂੰ ਨਜ਼ਰ ਆ ਰਿਹਾ।
ਚੱਲ ਹਾਂ, ਠੀਕ ਹੈ, ਓਕੇ ਜੀ।
Thank you ਜੀ ਸਭ ਨੂੰ। Thank.